ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੇ ਪਿੰਡ ਸਮਰਾਏ ਵਿਖੇ ਇੱਕ ਵਿਅਕਤੀ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਹਿਚਾਣ ਰਾਜਕੁਮਾਰ ਉਮਰ 60 ਸਾਲ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਜਸਵੀਰ ਚੰਦ ਨੇ ਦੱਸਿਆ ਕਿ ਪੀੜਤ ਵੱਲੋਂ ਆਪਣੇ ਰਿਸ਼ਤੇਦਾਰਾਂ ਤੋਂ ਤੰਗ ਪਰੇਸ਼ਾਨ ਹੋ ਕੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਉਸ ਕੋਲੋਂ ਸੁਸਾਈਡ ਨੋਟ ਵੀ ਬਰਾਮਦ ਕੀਤਾ ਗਿਆ। ਇਸ ਦੌਰਾਨ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਮੰਜਕੀ ਤੋਂ ਮੋਹਿਤ ਸ਼ਰਮਾ ਦੀ ਰਿਪੋਰਟ।
ਸਾਨੂੰ ਸਵੇਰੇ 5 ਵਜੇ ਫੋਨ ਆਇਆ ਸੀ ਮੇਰੇ ਦਾਦਾ ਜੀ ਦਾ। ਉਸ ਤੋਂ ਬਾਅਦ 'ਚੋਂ ਅਸੀਂ ਉਹਨਾਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਜਦੋਂ ਅਸੀਂ ਇੱਥੇ ਵਰਕਸ਼ਾਪ ਆਏ ਤਾਂ ਅੰਦਰਲੀ ਲਾਈਟ ਜਗ ਰਹੀ ਸੀ ਅਤੇ ਬਾਹਰਲੀ ਬੁਝੀ ਹੋਈ ਸੀ। ਜਦੋਂ ਸਾਡੇ ਕੋਲ ਚਾਬੀਆਂ ਨਹੀਂ ਸੀ, ਮੈਂ ਵਾਪਸ ਘਰੇ ਗਿਆ ਚਾਬੀਆਂ ਲੈਣ। ਜਦੋਂ ਮੈਂ ਚਾਬੀਆਂ ਲੈ ਕੇ ਅੰਦਰ ਆਇਆ ਅਤੇ ਮੈਂ ਇਕੱਲੇ ਨੇ ਦਰਵਾਜ਼ੇ ਤੋਂ ਖੋਲ੍ਹਿਆ ਅਤੇ ਅੰਦਰ ਹੋ ਗਿਆ ਸੀਗਾ ਵੀ ਫਾਹਾ ਲੈ ਚੁੱਕੇ ਸੀਗੇ ਉਹ ਤਾਇਆ ਜੀ ਮੇਰੇ।
ਕਿੰਨੇ ਵਜੇ ਦਾ ਸਮਾਂ ਸੀ ਭਾਜੀ?
ਇਹ 5:30 ਵਜੇ, 5:45 ਵਜੇ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਤਾਇਆ ਜੀ।
ਕੀ ਨਾਮ ਸੀ ਇਹਨਾਂ ਦਾ?
ਰਾਜ ਕੁਮਾਰ।
ਮੈਂ ਏਐਸਆਈ ਜਸਵੀਰ ਚੰਦ, ਚੌਂਕੀ ਇੰਚਾਰਜ ਜੰਡਿਆਲਾ ਥਾਣਾ ਸਦਰ। ਅੱਜ ਸਾਨੂੰ 6:30 ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਕਿਸੇ ਵਿਅਕਤੀ ਨੇ ਸੁਸਾਈਡ ਕਰ ਲਿਆ ਤੇ ਸੁਸਾਈਡ ਕਰਨ ਵਾਲੇ ਤਾਂ ਅਸੀਂ ਮੌਕੇ ਤੇ ਆਏ ਹਾਂ ਤੇ ਕਾਰਵਾਈ ਕਰ ਰਹੇ ਹਾਂ। ਜਿਹੜਾ ਮ੍ਰਿਤਕ ਆ ਉਹਦਾ ਨਾਮ ਰਾਜਕੁਮਾਰ ਸਾਨੂੰ ਸੁੱਚਾ ਸਿੰਘ, ਪਿੰਡ ਸਮਰਾਏ, ਉਮਰ ਕਰੀਬ 60 ਕੁ ਸਾਲ ਹੈਗੀ ਜੀ ਤੇ ਕਾਰਵਾਈ ਕਰ ਰਹੇ ਹਾਂ ਜੀ। FI ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਜਲਦੀ।